ਵੇਖ ਕੇ ਹੈਰਾਨਗੀ ਆਉਂਦੀ ਹੈ ਕਿ ਪਾਣੀ ਦੇ ਵਿੱਚ ਗਊਆਂ ਤੈਰਦੀਆਂ ਨੇ, ਮੱਝਾਂ ਤੈਰਦੀਆਂ ਨੇ, ਰਿੱਛ ਤੈਰਦੇ ਨੇ, ਚੀਤੇ ਤੈਰਦੇ ਨੇ, ਹਿਰਨ ਵੀ ਤੈਰਦੇ ਨੇ, ਕੁੱਤੇ ਵੀ ਤੈਰਦੇ ਨੇ, ਬਿੱਲੀਆਂ ਵੀ ਤੈਰਦੀਆਂ। ਹੈਰਾਨਗੀ ਹੈ, ਪਾਣੀ ਦੇ ਵਿੱਚ ਤੈਰਦੇ ਨੇ, ਡੁੱਬਦੇ ਨਹੀਂ ਨੇ। ਕੁੱਤੇ ਵੀ ਪਾਰ ਹੋ ਜਾਂਦੇ ਨੇ ਦਰਿਆਵਾਂ ਤੋਂ, ਗਊਆਂ ਪਾਰ ਹੋ ਜਾਂਦੀਆਂ ਨੇ, ਘੋੜੇ ਪਾਰ ਹੋ ਜਾਂਦੇ ਨੇ, ਮੱਝਾਂ ਪਾਰ ਹੋ ਜਾਂਦੀਆਂ ਨੇ। ਕੇਰਲਾ ਦੇ 60 ਫੁੱਟ ਗਹਿਰੇ ਪਾਣੀ ਦੇ ਵਿੱਚ ਮੈਂ ਹਾਥੀ ਨੂੰ ਇਸ਼ਨਾਨ ਕਰਦਿਆਂ ਦੇਖਿਆ। ਖੂਬ ਗੋਤੇ ਉਸਨੇ ਲਾਏ, ਇਸ਼ਨਾਨ ਕਰਕੇ ਬਾਹਰ ਆ ਗਏ। ਇਤਨੀ ਗਹਿਰੀ ਝੀਲ ਦੇ ਵਿੱਚ ਹਾਥੀ ਵੀ ਤੈਰਦੇ ਨੇ, ਪਹਾੜ ਜੈਸਾ ਸਰੀਰ ਉਸਦੇ ਕੋਲ ਤੈਰਦਾ ਹੈ। ਮੱਝਾਂ ਤੈਰਦੀਆਂ ਨੇ, ਗਊਆਂ ਤੈਰਦੀਆਂ ਨੇ, ਕੁੱਤੇ ਤੈਰਦੇ ਨੇ, ਬੰਦੇ ਡੁੱਬਦੇ ਨੇ, ਮਨੁੱਖ ਡੁੱਬਦੇ ਨੇ। ਕਿਆ ਪਾਣੀ ਦਾ ਮਨੁੱਖਾਂ ਨਾਲ ਵੈਰ ਹੈ? ਮੱਝਾਂ ਨਾਲ ਪਿਆਰ ਹੈ, ਕੁੱਤਿਆਂ ਨਾਲ ਪਿਆਰ ਹੈ, ਹਾਥੀਆਂ ਨਾਲ ਪਿਆਰ ਹੈ, ਉਹ ਤੇ ਤੈਰਦੇ ਨੇ, ਉਹ ਨਹੀਂ ਡੁੱਬਦੇ। ਨਾ ਹਾਥੀ ਡੁੱਬਦਾ, ਨਾ ਘੋੜਾ ਡੁੱਬਦਾ। ਸਿਕੰਦਰ ਦੀ ਬਹੁਤ ਸਾਰੀ ਫੌਜ ਦਰਿਆ ਸਿੰਧ ਤੋਂ ਪਾਰ ਹੋਈ ਸੀ ਘੋੜਿਆਂ ਤੇ ਸਵਾਰ ਹੋ ਕੇ। ਮੱਝਾਂ ਨਹੀਂ ਡੁੱਬਦੀਆਂ, ਕੁੱਤੇ ਨਹੀਂ ਡੁੱਬਦੇ, ਹਾਥੀ ਨਹੀਂ ਡੁੱਬਦੇ, ਜੰਗਲੀ ਜਾਨਵਰ ਵੀ ਤੈਰਦੇ ਨੇ, ਸਿਰਫ ਮਨੁੱਖ ਡੁੱਬਦਾ ਹੈ। ਕਿਆ ਪਾਣੀ ਦਾ ਮਨੁੱਖ ਨਾਲ ਵੈਰ ਹੈ? ਕਤਈ ਨਹੀਂ ਹੈ। ਮਨੁੱਖ ਵੀ ਜੀਵਦਾ ਜਾਗਦਾ ਡੁੱਬਦਾ, ਲਾਸ਼ਾਂ ਤੇ ਤੈਰਦੀਆਂ ਨੇ, ਮੁਰਦੇ ਤੇ ਤੈਰਦੇ ਨੇ। ਸ਼ਾਇਦ ਆਪ ਨੂੰ ਪਤਾ ਹੋਵੇ, ਬਨਾਰਸ ਦੇ ਵਿੱਚ, ਪ੍ਰਯਾਗਰਾਜ ਦੇ ਵਿੱਚ ਕੋਈ ਹਿੰਦੂ ਸੰਤ ਅਗਰ ਚਲਾਣਾ ਕਰ ਜਾਏ, ਉਹਦਾ ਦਾਹ ਸੰਸਕਾਰ ਨਹੀਂ ਕਰਦੇ, ਜਲ ਪ੍ਰਵਾਹ ਕਰਦੇ ਨੇ। ਉਹਨੂੰ ਅਗਨ ਭੇਟ ਨਹੀਂ ਕਰਦੇ, ਪਾਣੀ ਦੀ ਭੇਟ ਕਰਦੇ ਨੇ। ਫਿਰ ਉਹਦੇ ਨਾਲ ਪੱਥਰ ਬਣਦੇ ਨੇ ਵਜ਼ਨੀ। ਕਿਉਂ? ਲਾਸ਼ਾਂ ਤੈਰਨ ਲੱਗ ਪੈਂਦੀਆਂ, ਲਾਸ਼ਾਂ ਉੱਪਰ ਆ ਜਾਂਦੀਆਂ। ਹੱਦ ਹੋ ਗਈ, ਜ਼ਿੰਦਾ ਮਨੁੱਖ ਡੁੱਬਦਾ ਹੈ, ਮੁਰਦੇ ਤੈਰਦੇ ਨੇ। ਕਿਆ ਜੀਵਦੇ ਜਾਗਦੇ ਮਨੁੱਖ ਨਾਲ ਪਾਣੀ ਦਾ ਵੈਰ ਹੈ? ਕਤਈ ਨਹੀਂ। ਹਾਲਾਂਕਿ ਮੁਰਦਾ ਭਾਰਾ ਹੋ ਜਾਂਦਾ, ਲਾਸ਼ ਭਾਰੀ ਹੋ ਜਾਂਦੀ ਹੈ, ਬਥੇਰਿਆਂ ਦਾ ਅਨੁਭਵ ਹੋਵੇਗਾ। ਮ੍ਰਿਤਕ ਸਰੀਰ ਭਾਰਾ ਹੋ ਜਾਂਦਾ ਹੈ, ਆਪਣੇ ਸੀਮਤ ਵਜ਼ਨ ਤੋਂ ਜ਼ਿਆਦਾ ਵਜ਼ਨੀ ਹੋ ਜਾਂਦਾ ਹੈ, ਪਰ ਤੈਰਦਾ ਹੈ, ਲਾਸ਼ਾਂ ਤੈਰਦੀਆਂ ਨੇ। ਜੀਵਦੇ ਜਾਗਦੇ ਮਨੁੱਖ ਡੁੱਬਦੇ ਨੇ, ਪਸ਼ੂ ਤੈਰਦੇ ਨੇ, ਮਨੁੱਖ ਡੁੱਬਦੇ ਨੇ, ਔਰ ਮਨੁੱਖ ਵੀ ਜਿਹੜੇ ਜ਼ਿੰਦਾ ਨੇ। ਤੋ ਸਿਆਣੇ ਕਹਿੰਦੇ ਨੇ ਪਾਣੀ ਦਾ ਕੋਈ ਵੈਰ ਨਹੀਂ ਹੈ, ਮਨੁੱਖ ਆਪਣਾ ਸੰਤੁਲਨ ਖੋ ਬੈਠਦਾ, ਤਵਾਜ਼ਨ ਖੋ ਬੈਠਦਾ, ਆਪਣਾ ਬੈਲੈਂਸ ਵਿਗਾੜ ਬੈਠਦਾ, ਤਾਂ ਡੁੱਬਦਾ ਹੈ, ਭੈ ਕਰਕੇ ਡੁੱਬ ਜਾਂਦਾ ਹੈ, ਤਵਾਜ਼ਨ।